ਇੱਥੋਂ ਅੱਗੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਸਰਧਾ ਆਪਣੇ ਗੁਰੂ ਦੇ ਹੁਕਮਾਂ ਨੂੰ ਸੁਣ ਕੇ ਸੱਤ ਕਰਕੇ ਮੰਨਣਾ ਅਤੇ ਦਿਲ ਵਿੱਚ ਭਰੋਸਾ ਰੱਖਣਾ ਕਿ ਮੇਰੇ ਸਤਿਗੁਰੂ ਜੀ ਜੋ ਫਰਮਾਉਂਦੇ ਹਨ ਸੋ ਸੱਤ ਹੈ ਅਤੇ ਮੈਨੂੰ ਮੰਨਣਾ ਚਾਹੀਦਾ ਹੈ। ਇਸ ਦਾ ਨਾਮ ਸਰਧਾ ਹੈ। ਹਰ ਇੱਕ ਆਦਮੀ ਦੁਨੀਆ ਵਿੱਚ ਸਰਧਾ ਕਰਕੇ ਹੀ ਤਰਦਾ ਹੈ। ਜਿੱਥੇ ਸਰਧਾ ਵਾਸਤਾ ਪੂਰਨ ਭਰੋਸਾ ਨਹੀਂ ਹੈ, ਉੱਥੇ ਕੁਛ ਵੀ ਪ੍ਰਾਪਤ ਨਹੀਂ ਹੁੰਦਾ। ਜੈਸੇ ਗੁਰੂ ਜੀ ਦੱਸਦੇ ਹਨ, ਸੀਸ ਨਿਵਾਈਏ ਕਿਆ ਥੀਏ ਜਾਂ ਰਿੱਧੇ ਕੋ ਸੁੱਧੇ ਜਾਹੇ। ਤਾਂ ਤੇ ਸੇਵਾ ਪੂਜ ਕਰਨੀ ਸਰਧਾ ਪੂਜਾ ਕਰਨੀ ਸਰਧਾ ਨਾਲ ਹੀ ਠੀਕ ਹੈ। ਦੇਖੋ, ਸ੍ਰੀ ਤਰਲੋਚਨ ਜੀ ਪਹਿਲਾਂ ਦਿਖਾਵੇ ਦੀ ਪੂਜਾ ਕਰਦੇ ਸਨ। ਮੂਰਤਾਂ ਨੂੰ ਪੱਥਰ ਰੂਪ ਸਮਝ ਕੇ ਲੋਕ ਦਿਖਾਵਾ ਪੂਜਾ ਕਰ ਛੱਡਦੇ ਸਨ, ਪਰ ਉਹਨਾਂ ਵੱਲੋਂ ਦੇਖੋ ਕਿ ਸ੍ਰੀ ਧੰਨਾ ਜੀ ਦੇ ਦਿਲ ਵਿੱਚ ਠਾਕੁਰ ਪੂਜਾ ਦਾ ਚਾਅ ਪੈਦਾ ਹੋਇਆ। ਸ੍ਰੀ ਤਰਲੋਚਨ ਜੀ ਨੂੰ ਕਿਹਾ ਕਿ ਮੈਨੂੰ ਵੀ ਠਾਕੁਰ ਜੀ ਦਿਓ ਅਤੇ ਮੈਂ ਵੀ ਪੂਜਾ ਕਰਾਂ। ਸ੍ਰੀ ਤਰਲੋਚਨ ਜੀ ਨੇ ਆਪਣਾ ਪੱਲਾ ਛਡਾਉਣ ਲਈ ਇੱਕ ਪੱਥਰ ਦੇ ਕੇ ਧੰਨੇ ਨੂੰ ਗਲੋਂ ਲਾਹਿਆ, ਤਾਂ ਧੰਨਾ ਜੀ ਸ਼ਰਧਾ ਪੂਰਵਕ ਉਸ ਮੂਰਤ ਨੂੰ ਹੀ ਠਾਕੁਰ ਜੀ ਸਮਝ ਕੇ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰ ਕੇ ਬੈਠ ਗਏ ਅਤੇ ਸਾਹ ਵੇਲੇ ਦੀ ਰੋਟੀ ਘਰੋਂ ਲਿਆਉਣ 'ਤੇ ਅੱਗੇ ਰੱਖ ਕੇ ਬੇਨਤੀ ਕਰਨ ਲੱਗੇ ਕਿ ਮਹਾਰਾਜ, ਪਹਿਲਾਂ ਤੁਸੀਂ ਪ੍ਰਸਾਦਾ ਛਕੋ ਤੇ ਤਾਂ ਮੈਂ ਛਕਾਂਗਾ। ਪਰ ਉਸ ਪੱਥਰ ਦੀ ਮੂਰਤ ਨੇ ਕੀ ਛਕਣਾ ਸੀ? ਆਖਰ ਜਦ ਨਾ ਛਕਿਆ ਤਾਂ ਆਪ ਕੁਰਬਾਨੀ ਤਿਆਰ ਹੋ ਬੈਠੇ। ਤਾਂ ਪਰਮਾਤਮਾ ਨੇ ਪੂਰਨ ਭਰੋਸਾ ਸ਼ਰਧਾ ਦੇਖ ਕੇ ਉਸੇ ਪ੍ਰਤੱਖ ਸਰਬ ਰੂਪ ਧਾਰ ਕੇ ਪ੍ਰਸਾਦਾ ਛਕਿਆ। ਜੈਸੇ ਭਾਈ ਗੁਰਦਾਸ ਜੀ ਦੱਸਦੇ ਹਨ, ਬ੍ਰਾਹਮਣ ਪੂਜੇ ਦੇਵਤੇ, ਧੰਨਾ ਗਊ ਚਰਾਵਣ ਜਾਏ ਆਵੇ। ਧੰਨੇ ਡਿਠਾ ਚਲਤ, ਇਹੋ ਪੁੱਛੇ ਬ੍ਰਾਹਮਣ ਆਖ ਸੁਣਾਵੇ। ਠਾਕੁਰ ਦੀ ਸੇਵਾ ਕਰੇ ਜੋ ਇੱਛੇ ਸੋਈ ਫਲ ਪਾਵੇ। ਧੰਨਾ ਕਰਦਾ ਜੋਦੜੀ, ਮੈਂ ਭੀ ਦੇ ਇੱਕ ਜੇ ਤੁਧ ਭਾਵੇ। ਪੱਥਰ ਇੱਕ ਲਪੇਟ ਕਰ ਦੇ ਧੰਨੇ ਨੂੰ ਗਲੋਂ ਗੈਲ ਛਡਾਵੇ। ਠਾਕੁਰ ਨੌ ਨਾਵਾਂ ਲੈ ਕੇ ਛਾਹੇ ਰੋਟੀ ਲੈ ਭੋਗ ਚੜਾਵੇ। ਹੱਥ ਜੋੜੀ ਮਿੰਨਤਾਂ ਕਰੇ, ਪੈਰੀਂ ਪੈ ਪੈ ਬਹੁਤ ਮਨਾਵੇ। ਹਉ ਭੀ ਮੋਹ ਨਾ ਜਠਾਲਸਾ, ਤੂੰ ਰੁੱਠਾ ਮੈਂ ਕਿਉ ਨਾ ਸਖਾਵੇ।
ਗੁਸਾਈ ਪਰਤੱਖ ਹੋਏ ਰੋਟੀ ਖਾਏ, ਛੱਡ ਮੋਹ ਲਾਏ, ਭੋਲਾ ਭਉ ਗੋਬਿੰਦ ਮਿਲਾਵੇ। ਸੋ ਪੁਰਸ਼ ਨੂੰ ਹਮੇਸ਼ਾ ਸ਼ਰਧਾ ਹੀ ਤਾਰਦੀ ਹੈ। ਜੀਵ ਨੂੰ ਚਾਹੀਦਾ ਹੈ ਕਿ ਸ਼ਰਧਾ ਸਹਿਤ ਸੇਵਾ ਕਰਨੀ, ਬੰਦਗੀ ਆਦਿਕ ਕਰੇ। ਜੈਸੇ ਗੁਰੂ ਜੀ ਦੱਸਦੇ ਹਨ, ਜਾ ਕੇ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੇ ਹਰਿ ਪ੍ਰਭ ਚੀਤ। ਜਾ ਕੇ ਹਿਰਦੇ ਵਿਸ਼ਵਾਸ ਪ੍ਰਭੁ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਸੋ ਜਿਨ੍ਹਾਂ ਦੇ ਦਿਲ ਵਿੱਚ ਭਰੋਸਾ ਵਿਸ਼ਵਾਸ ਪੂਰਨ ਆ ਗਿਆ ਹੈ, ਉਹਨਾਂ ਦੇ ਦਿਲ ਵਿੱਚ ਸਤਿਗੁਰੂ ਦੇ ਚਰਨਾਂ ਦੀ ਹਿਰਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਗਿਆਨ ਆਣ ਵਸਿਆ ਹੈ। ਪਰ ਜਿਨ੍ਹਾਂ ਦੇ ਦਿਲ ਵਿੱਚ ਸਤਿਗੁਰੂ ਦੇ ਚਰਨਾਂ ਦੀ ਪ੍ਰਤੀਤ ਨਹੀਂ, ਉਹਨਾਂ ਨੂੰ ਕੁਛ ਲਾਭ ਪ੍ਰਾਪਤ ਨਹੀਂ ਹੁੰਦਾ। ਐਸੇ ਗੁਰੂ ਜੀ ਦੱਸਦੇ ਹਨ। ਸਤਿਗੁਰ ਕੀ ਪ੍ਰਤੀਤ ਨਾ ਆਇਆ, ਸ਼ਬਦ ਨਾ ਲਾਗੋ ਭਾਉ। ਉਸ ਨੇ ਸੁਖ ਨਾ ਉਪਜੇ ਭਾਵੇ, ਸੋ ਗੇੜਾ ਆਵੋ ਜਾਉ। ਜਿਉ ਕੋ ਮਨ ਕੀ ਪ੍ਰਤੀਤ ਨਾਹੀ, ਨਾਨਕ ਸੇ ਕਿਆ ਕਥਤ ਗਿਆਨੇ। ਇਸ ਦੇ ਮੁਕਾਬਲੇ ਪਰ ਜਿਨ੍ਹਾਂ ਦਾ ਭਰੋਸਾ ਗੁਰੂ ਚਰਨਾਂ ਨਾਲ ਹੈ, ਉਹਨਾਂ ਦੀ ਇੱਜ਼ਤ ਵੀ ਵੱਡੀ ਹੁੰਦੀ ਹੈ, ਸਦਾ ਹੀ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਜੈਸੇ ਗੁਰੂ ਜੀ ਦੱਸਦੇ ਹਨ, ਅਸਥਿਰ ਕਰੋ ਡੋਲੋ ਮਤ ਕਬਹੂ, ਗੁਰ ਕੇ ਬਚਨ ਆਧਾਰ। ਜੈ ਜੈਕਾਰ ਸਗਲ ਭੂ ਮੰਡਲ, ਮੁਖ ਉਜਲਾ ਦਰਬਾਰ। ਔਖਦ ਮੰਤਰ ਮੂਲ ਨਾ ਏਕੇ, ਮਨ ਵਿਸ਼ਵਾਸ ਪ੍ਰਭ ਧਾਰ। ਜਿਨ ਕੇ ਮਨ ਸਾਚਾ ਵਿਸ਼ਵਾਸ, ਵੇਖ ਵੇਖ ਸੁਆਮੀ ਕੀ ਸੋਭਾ ਆਨੰਦ ਸਦਾ ਉਲਾਸ। ਭਰਮ ਨਾ ਭੁੱਲੋ ਸਤਿਗੁਰ ਸੇਵੋ, ਮਨ ਰਖੋ ਇਕ ਠਾਈ। ਕਹਿਤ ਸੁਨਤ ਕਿਛ ਸ਼ਾਂਤ ਨਾ ਉਪਜ ਉਪਜਤ, ਬੈਨ ਵਿਸ਼ਵਾਸ ਕਿਆ ਸੇਖਾ। ਪ੍ਰਭੂ ਤਿਆਗ ਆਨ ਜੋ ਚਾਹਤ, ਤਾਂ ਕੇ ਮੁਖ ਲਾਗੇ ਕਲੇਖਾ। ਜਾ ਕੇ ਰਾਸ ਸਰਬ ਸੁਖ ਸੁਆਮੀ, ਆਨ ਨ ਮਾਨਤ ਪੇਖਾ। ਨਾਨਕ ਦਰਸ ਮਗਨ ਮਨ ਮੋਹੇ, ਪੂਰਨ ਅਰਥ ਵਿਸੇਖਾ। ਕਾਰੀ ਕੀਓ ਮੇਰੇ ਸੁਆਮੀ, ਭਰਮ ਭਉ ਮੇਟੇ ਸੁਖਦਾਇਓ। ਮਹਾ ਆਨੰਦ ਕਰੋ ਦਾਸ ਹਰਿ ਕੇ, ਨਾਨਕ ਵਿਸ਼ਵਾਸ ਮਨ ਆਇਓ। ਇਤਿਆਦਿਕ ਗੁਰੂ ਉਪਦੇਸ਼ ਦੁਆਰਾ ਪਤਾ ਲੱਗਦਾ ਹੈ ਕਿ ਸ਼ਰਧਾ ਜਾਂ ਵਿਸ਼ਵਾਸ ਹੀ ਜੀਵਨ ਨੂੰ ਜੀਵ ਨੂੰ ਤਾਰਦਾ ਹੈ। ਇਸ ਵਾਸਤੇ ਗੁਰਸਿੱਖ ਕੁੱਲ ਪ੍ਰਾਣੀ ਮਾਤਰ ਨੂੰ ਚਾਹੀਦਾ ਹੈ ਕਿ ਆਪਣੇ ਆਪ ਨੂੰ ਸ਼ਰਧਾ ਸੰਯੁਕਤ ਬਣਾਉਣਾ। ਜੈਸੇ ਕਿ ਪੰਥ ਪ੍ਰਕਾਸ਼ ਵਿੱਚ ਇਸ ਦਾ ਭਾਵ ਦਾ ਦੋਹਰਾ ਲਿਖਿਆ ਹੈ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸਰਧਾ ਕਰ ਸੇਵਦੇ ਗੁਰੂ ਪਾਰ ਉਤਾਰਨਹਾਰ। ਜੇ ਸ਼ਰਧਾ ਦਾ ਪ੍ਰਤੀਤ ਤੋਂ ਬਿਨਾਂ ਜੀਵ ਦਿਖਾਵੇ ਦੀ ਭਗਤੀ ਕਰਦਾ ਹੈ ਤਾਂ ਜੀਵ ਦੇ ਹੱਥ ਪੱਲੇ ਕੁਛ ਨਹੀਂ ਪੈ ਸਕਦਾ, ਜੈਸਾ ਗੁਰੂ ਜੀ ਦੱਸਦੇ ਹਨ।
ਕੁਛ ਨਾ ਹੋਵੇ ਨਾਹੀ ਰਾਮ ਅਜਾਨਾ। ਬਾਹਰ ਭੇਖ ਨਾ ਪਾਈਏ ਪ੍ਰਭੂ ਅੰਤਰਜਾਮੀ। ਏਕ ਸੋ ਹਰ ਜੀਉ ਬਾਹਰੀ ਸਭ ਫਿਰੇ ਨਿਕਾਮੀ। ਸੋ ਦਿਖਾਵੇ ਦਾ ਕੰਮ ਛੱਡ ਕੇ ਸ਼ਰਧਾ ਸੰਯੁਕਤ ਭਗਤੀ ਕਰਨੀ, ਸੇਵਾ ਕਰਨੀ ਹੀ ਠੀਕ ਹੈ ਅਤੇ ਇਸੇ ਤਰ੍ਹਾਂ ਹੀ ਹਰ ਇੱਕ ਜੀਵ ਨੂੰ ਕਰਨੀ ਚਾਹੀਏ। ਮੈਂ ਸ਼ਰਧਾ ਤਾਰਦੀ ਹੈ ਇਸ ਜੱਗ ਉੱਤੇ, ਬਿਨਾਂ ਸ਼ਰਧਾ ਦੇ ਦਿਸਣ ਪਖੰਡ ਸਾਰੇ। ਜਿਨ੍ਹਾਂ ਕਰ ਪਖੰਡ ਜੱਗ ਵੱਸ ਕੀਤਾ, ਧੱਕੇ ਮਿਲਣ ਉਹਨਾਂ ਜਮ ਰਾਜ ਦੁਆਰੇ। ਜਿਨ੍ਹਾਂ ਰੱਖਿਆ ਪੂਰਾ ਵਿਸ਼ਵਾਸ ਗੁਰੂ 'ਤੇ, ਆਦਰ ਮਾਨ ਹੋਵੇ ਵਿੱਚ ਜੱਗ ਸਾਰੇ। ਭਗਤ ਹੋਵੰਦੀ ਭਗਤ ਵਿਸ਼ਵਾਸ ਸੇਤੀ, ਹੋ ਜਾਵੰਦਾ ਜੀਵ ਹੈ ਜਗਤ ਪਾਰੇ। ਆਮਦੀ।